ਪਿਆਰੇ ਬੱਚਿਓ, ਅੱਜ ਅਸੀਂ ਗਿਣਤਾਰੇ ਦੀ ਵਰਤੋਂ ਕਰਕੇ ਸੰਖਿਆ ਲਿਖਣੀ ਸਿੱਖਾਂਗੇ। ਇਹ ਕੀ ਆ ਬਈ?
ਗਿਣਤਾਰੇ।
ਹੁਣ ਤੁਹਾਨੂੰ ਗਿਣਤਾਰੇ ਪਤਾ ਲੱਗ ਗਿਆ। ਗਿਣਤਾਰੇ ਵਿੱਚ ਕੁਝ ਲਿਖਿਆ ਵੀ ਹੈ ਬਈ?
ਹਾਂਜੀ।
ਇਹ ਕੀ ਲਿਖਿਆ ਬਈ?
ਇਕਾਈ।
ਇਹ ਇਹ
ਦਹਾਈ। ਸੈਂਕੜਾ। ਹਜ਼ਾਰ। ਦਸ ਹਜ਼ਾਰ।
ਹੁਣ ਇਕਾਈ ਕਿੰਨੇ ਆ ਬਈ?
ਦੋ।
ਤੇ ਦਹਾਈ?
ਜ਼ੀਰੋ।
ਸੈਂਕੜਾ?
ਤਿੰਨ।
ਹਜ਼ਾਰ?
ਜ਼ੀਰੋ।
ਤੇ ਦਸ ਹਜ਼ਾਰ?
ਚਾਰ।
ਇਹ ਹੁਣ ਤੁਹਾਨੂੰ ਪਤਾ ਲੱਗਾ ਵੀ ਇਹ ਕਿੰਨੀ ਰਕਮ ਬਣ ਗਈ ਹੈ?
ਹਾਂਜੀ।
ਕਿੰਨੀ ਸੰਖਿਆ ਬਣੀ ਹੈ?
ਚਾਲੀ ਹਜ਼ਾਰ ਤਿੰਨ ਸੌ ਦੋ।
ਆਪਾਂ ਹੁਣ ਇਹਨੂੰ ਲਿਖਣਾ ਸਿੱਖਾਂਗੇ ਵੀ ਕਿੱਦਾਂ ਲਿਖਣੀ ਹੈ, ਠੀਕ ਹੈ? ਹੁਣ ਇਹ ਦੱਸੋ ਬਈ, ਆਪਾਂ ਗਿਣਤਾਰੇ ਦੇ ਅਨੁਸਾਰ ਇਹ ਸਾਡੇ ਕੋਲ ਕਿੰਨੇ ਇਕਾਈ ਦੇ ਵਿੱਚ?
ਦੋ।
ਹੁਣ ਮੈਂ ਇੱਥੇ ਕਿੰਨੇ ਲਿਖਾਂ ਬਈ?
ਦੋ।
ਲਿਖ ਦਵਾਂ?
ਹਾਂਜੀ।
ਦੋ ਲਿਖ ਦਿੱਤੇ। ਦਹਾਈ ਵਿੱਚ ਕਿੰਨੇ ਆ ਬਈ?
ਜ਼ੀਰੋ।
ਇੱਥੇ ਕੀ ਪਾਈ ਜਾਊਗੀ?
ਜ਼ੀਰੋ।
ਅੱਗੇ ਕੀ ਹੈ?
ਸੈਂਕੜਾ।
ਸੈਂਕੜੇ ਵਿੱਚ ਕਿੰਨੇ ਆ ਬਈ?
ਤਿੰਨ।
ਇੱਥੇ ਲਿਖਤੇ ਤਿੰਨ। ਅੱਗੇ ਹਜ਼ਾਰ ਵਿੱਚ?
ਜ਼ੀਰੋ।
ਅੱਗੇ ਕਿੰਨੇ ਬਈ?
ਦਸ ਹਜ਼ਾਰ।
ਦਸ ਹਜ਼ਾਰ ਵਿੱਚ ਕਿੰਨੇ ਆ?
ਚਾਰ।
ਇਹ ਲਿਖਤੇ ਚਾਰ। ਹੁਣ ਇਹ ਕਿੰਨੀ ਬਣ ਗਈ ਸੰਖਿਆ ਬਈ?
ਚਾਲੀ ਹਜ਼ਾਰ ਤਿੰਨ ਸੌ ਦੋ।
ਗੁੱਡ। ਹੁਣ ਅਸੀਂ ਗਿਣਤਾਰੇ ਦੀ ਵਰਤੋਂ ਨਾਲ ਸੰਖਿਆ ਇੱਥੇ ਕਿੰਨੀ ਲਿਖਣੀ ਆ? ਚਾਲੀ ਹਜ਼ਾਰ ਤਿੰਨ ਸੌ ਦੋ।
ਚਾਲੀ ਹਜ਼ਾਰ ਤਿੰਨ ਸੌ ਦੋ।
ਓਕੇ, ਸਮਝ ਲੱਗ ਗਈ?
ਹਾਂਜੀ।
ਹੁਣ ਅਸੀਂ ਇਹਨੂੰ ਸੰਖਿਆ ਨੂੰ ਸ਼ਬਦਾਂ ਵਿੱਚ ਲਿਖਣਾ ਆ। ਹੁਣ ਇਹ ਦੱਸੋ ਵੀ ਕਿੱਦਾਂ ਲਿਖਿਆ ਜਾਊਗਾ ਸ਼ਬਦਾਂ ਵਿੱਚ ਵੀ, ਬੋਲੋ।
ਚਾਲੀ
ਹਾਂ,
ਚਾਲੀ ਹਜ਼ਾਰ ਤਿੰਨ ਸੌ ਦੋ।
ਚਾਲੀ ਹਜ਼ਾਰ ਤਿੰਨ ਸੌ ਦੋ।
ਤਿੰਨ ਸੌ ਦੋ। ਦੋ। ਦੋ।
ਠੀਕ ਆ ਬਈ। ਹੁਣ ਇਹ ਦੱਸੋ ਵੀ ਤੁਹਾਡੇ ਵਿੱਚੋਂ ਕੋਈ ਬੱਚਾ ਇਹ ਦੱਸੂਗਾ ਵੀ ਹਜ਼ਾਰ ਦੇ ਸਥਾਨ ਦਾ ਅੰਕ ਲਿਖੋ। ਠੀਕ ਆ ਬਈ। ਹਜ਼ਾਰ ਦੇ ਜਿਹੜਾ ਆ ਸਥਾਨ ਦਾ ਅੰਕ ਕੀ ਆ ਬਈ?
ਜ਼ੀਰੋ।
ਜ਼ੀਰੋ। ਸ਼ਾਬਾਸ਼। ਹੁਣ ਅੱਗੇ ਆ ਗਿਆ ਸੰਖਿਆ ਵਿੱਚ ਚਾਰ ਦਾ ਸਥਾਨਿਕ ਮੁੱਲ ਦੱਸਣਾ ਬਈ, ਕੌਣ ਦੱਸੂਗਾ? ਆ ਤੂੰ ਦੱਸ ਬਈ, ਕਿੰਨਾ ਆਊਗਾ ਬਈ?
ਚਾਲੀ ਹਜ਼ਾਰ।
ਚਾਲੀ
ਹਜ਼ਾਰ।
ਆ ਚਾਲੀ ਬਣ ਗਿਆ। ਅੱਗੇ ਕਿੰਨੀਆਂ ਜ਼ੀਰੋਆਂ ਲਾਵਾਂ ਬਈ?
ਤਿੰਨ।
ਇੱਕ, ਦੋ, ਤਿੰਨ। ਇਹ ਕਿੰਨਾ ਬਣ ਗਿਆ? ਚਾਲੀ ਹਜ਼ਾਰ।
ਚਾਲੀ ਹਜ਼ਾਰ।
ਸੰਖਿਆ ਵਿੱਚ ਤਿੰਨ ਦਾ ਅੰਕਿਤ ਮੁੱਲ ਕਿੰਨਾ ਹੋਇਆ ਬਈ? ਦੱਸੋ ਬਈ।
ਤਿੰਨ।
ਸ਼ਾਬਾਸ਼। ਅੱਜ ਅਸੀਂ ਗਿਣਤਾਰੇ ਦੀ ਮਦਦ ਨਾਲ ਸੰਖਿਆ ਲਿਖਣੀ ਸਿੱਖੀ ਹੈ। ਸਮਝ ਲੱਗ ਗਈ ਸਾਰਿਆਂ ਨੂੰ?
ਹਾਂਜੀ।
ਸ਼ਾਬਾਸ਼, ਵੈਰੀ ਗੁੱਡ।